ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਉਸ ਵਾਹਿਗੁਰੂ ਦਾ, ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮੈਂ ਕੋਈ ਚੀਜ਼ ਜਦੋਂ ਬੰਦੇ ਸਾਥੀ ਸਾਡੇ ਨਾਲ ਸੇ ਪਹਿਲੇ ਦਿਨ ਤੋਂ ਸੇਵਾ ਕਰ ਰਹੇ ਨੇ ਤੇ ਉਹਨਾਂ ਦੇ ਅਦਾਰੇ, ਉਹਨਾਂ ਦੀਆਂ ਸੰਸਥਾਵਾਂ ਆਣ ਕੇ ਨਾਲ ਉਹਨਾਂ ਦੇ ਖੜ ਜਾਣ, ਜਾਂ ਉਹ ਸੰਸਥਾਵਾਂ ਆਣ ਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਮਤਲਬ ਸੇਵਾ ਕਰ ਰਹੀਆਂ ਨੇ। ਤੇ ਜਿੱਦਾਂ ਪਿਛਲੇ ਦਿਨੀ ਆਪਾਂ ਦੇਖਿਆ ਕਿ ਸੁਲਤਾਨਪੁਰ ਬਾਊ ਮੰਡ ਦੇ ਵਿੱਚ ਰਘੂ ਭਾਜੀ ਹੋਰਾਂ ਦੇ ਨਾਲ ਉਹਨਾਂ ਦੀ ਅਜੀਤ ਨਿਊਜ਼ ਦੀ ਟੀਮ ਉੱਥੇ ਕੰਬਲ ਤੇ ਆਪਣਾ ਫੀਡ ਤੇ ਬੱਚਿਆਂ ਦੀ ਸਟੇਸ਼ਨਰੀ ਦਾ ਸਮਾਨ ਵੰਡ ਕੇ ਆਈਆਂ। ਉਸੇ ਲੜੀ ਦੇ ਤਹਿਤ ਪ- ਅ, ਦੋ ਦਿਨ ਪਹਿਲਾਂ ਕੂਕੇ ਮੰਡ ਦੇ ਵਿੱਚ ਅ, ਅ, ਸੰਗਤ ਵਾਸਤੇ ਕੰਬਲ, ਚਾਦਰਾਂ ਤੇ ਫੀਡ ਦਾ ਸ- ਅ, ਸਾਰੀ ਰਸਦ ਵੰਡੀ ਗਈ। ਕਿਉਂਕਿ ਜਦੋਂ ਤੁਸੀਂ ਸਮਾਜ 'ਚ ਕੋਈ ਕੰਮ ਕਰਦੇ ਹੋ, ਤੁਹਾਡੀ ਸੰਗਤ, ਜਿੱਦਾਂ ਕਹਿ ਲਈਏ ਕਿ ਰਘੂ ਭਾਜੀ ਪਹਿਲੇ ਦਿਨ ਤੋਂ ਇੱਥੋਂ ਸੇਵਾ ਕਰ ਰਹੇ ਨੇ, ਉਹਨਾਂ ਦੀਆਂ ਸੰਸਥਾਵਾਂ, ਉਹਨਾਂ ਦੇ ਅਦਾਰੇ ਉਹਨਾਂ ਦੇ ਨਾਲ ਆਣ ਕੇ ਖੜ ਗਏ ਤੇ ਇੱਕ ਚੰਗੇ ਕੰਮ ਦੇ ਉੱਤੇ ਮੋਹਰ ਲੱਗ ਗਈ ਹੈ। ਤੇ ਮੈਂ ਇੱਥੇ ਹੀ ਅਜੀਤ ਨਿਊਜ਼ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂ ਕਿਉਂਕਿ ਉਹ ਸਮਾਜ ਦੇ ਵਿੱਚ ਇਹ ਚੰਗੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਤੇ ਰਘੂ ਭਾਜੀ ਦਾ ਵੀ ਧੰਨਵਾਦ, ਗੋਪੀ ਪੰਡਤ ਦਾ ਵੀ ਧੰਨਵਾਦ, ਕਿਉਂਕਿ ਪਹਿਲੇ ਦਿਨ ਤੋਂ ਅੱਜ ਸੰਗਤ ਦੇ ਸਾਹਮ ਸਨਮੁਖ ਸੇਵਾ ਹੋ ਰਹੀ ਹੈ ਨਾ, ਇਹਨਾਂ ਵੀਰਾਂ ਕਰਕੇ ਹੋ ਰਹੀ ਹੈ। ਅੱਜ ਜੇ ਬਾਹਰ ਐਨ ਆਰ ਆਈ ਕੋਈ ਵੀਰ ਦੇਖਦਾ ਪਿਆ, ਉਹ ਇਹਨਾਂ ਵੀਰਾਂ ਦੀ ਇੱਕ ਮਿਹਨਤ ਦਾ ਸਦਕਾ, ਕਿਉਂਕਿ ਜਦੋਂ ਤੁਸੀਂ ਕੰਮ ਮਿਹਨਤ ਦਾ ਤੇ ਆਪਣੀ ਲਗਨ ਦੇ ਨਾਲ ਕਰਦੇ ਹੋ, ਤੁਹਾਨੂੰ ਕੰਮ ਲੋਕਾਂ ਤੱਕ ਦਿਖਾਉਣ ਦਾ ਵੀ ਮੌਕਾ ਮਿਲਦਾ, ਉਹ ਵੀ ਬੜੀ ਤਗੜੀ ਮਿਹਨਤ ਹੈ। ਤੇ ਮੈਂ ਇਸ ਤੇ ਸ਼ਬਦਾਂ ਦੇ ਨਾਲ ਭਾਜੀ ਹੋਰਾਂ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲੇ ਦਿਨ ਤੋਂ ਜੇ ਅੱਜ ਸਮਾਜ ਦੇ ਵਿੱਚ ਸੰਗਤ ਨੂੰ ਕੋਈ ਸੇਵਾ ਆ ਰਹੀ ਹੈ ਜਾਂ ਅੱਜ ਤੱਕ ਕਿਸੇ ਤੱਕ ਪਹੁੰਚੀ ਹੈ, ਉਹ ਇਹਨਾਂ ਵੀਰਾਂ ਦਾ ਬਹੁਤ ਵੱਡਾ ਸੰਯੋਗ ਹੈ ਇਸ ਸੇਵਾ ਦੇ ਵਿੱਚ। ਕਿਉਂਕਿ ਐਨ ਆਰ ਆਈਆਂ ਬਾਹਰ ਉਹਨਾਂ ਤੱਕ ਦ- ਦਿਖਾਣਾ, ਜੋ ਮੌਜੂਦਾ ਹਾਲਾਤ ਨੇ, ਹਾਲਾਤ ਦਿਖਾ ਕੇ ਫਿਰ ਅਗਲਿਆਂ ਦੇ ਮਨ ਦੇ ਵਿੱਚ ਉਤਸ਼ਾਹ ਉਤਸ਼ਾਹ ਹੁੰਦਾ ਤੇ ਉਹਦੇ ਸਦਕਾ ਇਹ ਸੇਵਾ ਇੱਥੇ ਵੱਧ ਤੋਂ ਵੱਧ ਪਹੁੰਚੀ। ਧੰਨਵਾਦ ਕਰਦੇ ਹਾਂ ਅਜੀਤ ਨਿਊਜ਼ ਦਾ। ਇਸੇ ਲੜੀ ਤਹਿਤ ਅੱਜ ਰੱਬ ਰਾਈਆਂ ਮੰਡ ਦੇ ਜਿਹੜੇ ਪਰਿਵਾਰ ਸੀ ਉਹ ਰਹਿ ਗਏ ਸੀ, ਉਹਨਾਂ ਵਾਸਤੇ ਕੰਬਲ ਤੇ ਫੀਡ ਦੀ ਸੇਵਾ ਰਘੂ ਭਾਜੀ ਹੋਰੀ ਲੈ ਕੇ ਆਏ ਨੇ। ਧੰਨ ਅ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਚਲੋ ਲੋੜ ਸੀ ਜਿਹੜੇ ਪਰਿਵਾਰਾਂ ਨੂੰ, ਉਹਨਾਂ ਤੱਕ ਪਹੁੰਚ ਕਰ ਦਿੱਤੀ ਹੈ। ਤੇ ਵਾਹਿਗੁਰੂ ਅੱਗੇ ਇਹ ਵੀ ਅਰਦਾਸ ਬੇਨਤੀ ਕਰਦੇ ਹਾਂ, ਅਜੀਤ ਨਿਊਜ਼ ਵੈਬ ਟੀਵੀ ਦੇ ਸਾਰੇ ਸੰਪਾਦਕ, ਜਿੰਨੇ ਵੀ ਮੇਰੇ ਭੈਣ ਭਰਾ ਕੰਮ ਕਰਦੇ ਨੇ ਸਾਰੇ ਜਿਹੜੇ, ਮਤਲਬ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਇਸ ਲੋੜਵੰਦ ਪਰਿਵਾਰਾਂ ਤੱਕ ਉਹ ਚੀਜ਼ ਨੂੰ ਮੁਹੱਈਆ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।